ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਆਰਟੀਆਈ ਕਾਰਕੁਨ ਸੁਰੇਸ਼ ਸ਼ਰਮਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਵੱਲੋਂ ਉਹਨਾਂ ਨੂੰ 4 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਦਰਅਸਲ ਸੁਰੇਸ਼ ਸ਼ਰਮਾ ਨੇ ਅੰਮ੍ਰਿਤਸਰ ਦੇ ਅਧਿਕਾਰੀ ਦੇ ਨਾਮ ਤੇ 7 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ ਤੇ 4 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਸਮੇਂ ਉਹਨਾਂ ਨੂੰ ਕਾਬੂ ਕੀਤਾ ਗਿਆ। ਗੌਰਤਲਬ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਦੇ ਵਿਕਾਸ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜ਼ਿਲ੍ਹੇ ਵਿੱਚ ਡਿਵੈਲਪਮੈਂਟ ਪ੍ਰੋਜੈਕਟਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਜਦਕਿ ਹੋਟਲ ਇੰਡਸਟਰੀ, ਇਮਾਰਤੀ ਕੰਮ ਤੇ ਹੋਰ ਵਪਾਰਕ ਪ੍ਰੋਜੈਕਟਾਂ ਸਮੇਤ ਵੱਡੇ ਪੱਧਰ ਤੇ ਇੰਡਸਟਰੀਜ਼ ਲਗਾਤਾਰ ਬਾਹਰੀ ਇਲਾਕਿਆਂ ਵੱਲ ਵਧ ਰਹੀਆਂ ਨੇ। ਨਤੀਜੇ ਵਜੋਂ ਇਲਾਕੇ ਵਿੱਚ ਬੇਰੁਜ਼ਗਾਰੀ ਵਧ ਰਹੀ ਹੈ। ਅਜਿਹਾ ਹੋਣ ਪਿੱਛੇ ਵੱਡਾ ਕਾਰਨ ਆਰਟੀਆਈ ਐਕਟਿਵਿਸਟਾਂ ਦਾ ਗਲਤ ਵਰਤਾਓ ਦੱਸਿਆ ਜਾ ਰਿਹਾ ਹੈ। ਕੁਝ ਖਾਸਮ ਖਾਸ ਸ਼ਖਸੀਅਤਾਂ ਤੇ ਇਲਜ਼ਾਮ ਨੇ ਕਿ ਉਹ ਆਰਟੀਆਈ ਦੇ ਨਾਮ ਤੇ ਅਧਿਕਾਰੀਆਂ ਅਤੇ ਨਿਵੇਸ਼ਕਾਂ ਨੂੰ ਡਰਾ ਕੇ ਬਲੈਕਮੇਲ ਕਰਦੇ ਨੇ। ਇਸ ਸਬੰਧ ਵਿੱਚ ਐਡਵੋਕੇਟ ਹਰਸਿਮਰਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਜੇਕਰ ਕੋਈ ਅਫਸਰ ਇਹਨਾਂ ਲੋਕਾਂ ਨੂੰ ਜਾਣਕਾਰੀ ਸੌਂਪ ਰਿਹਾ ਹੈ ਤਾਂ ਉਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੈ। ਇਸੇ ਕਰਕੇ ਹੀ ਕੁਝ ਅਧਿਕਾਰੀ ਵੀ ਜਾਂਚ ਦਾ ਹਿੱਸਾ ਬਣ ਸਕਦੇ ਨੇ। ਵਿਜੀਲੈਂਸ ਵਿਭਾਗ ਨੇ ਸੁਰੇਸ਼ ਸ਼ਰਮਾ ਨੂੰ ਗ੍ਰਿਫਤਾਰ ਕਰਕੇ 3 ਦਿਨ ਦੇ ਰਿਮਾਂਡ ਤੇ ਭੇਜਿਆ ਹੈ, ਤਾਂ ਜੋ ਸਾਰੀ ਸਾਜ਼ਿਸ਼ ਦੇ ਪਿੱਛੇ ਲੁਕੇ ਤੱਥ ਸਾਹਮਣੇ ਲਿਆਂਦੇ ਜਾ ਸਕਣ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗਲਤ ਤਰੀਕੇ ਨਾਲ ਕਮਾਈ ਹੜੱਪਣ ਵਾਲਿਆਂ ਖਿਲਾਫ ਆਵਾਜ਼ ਉਠਾਓ। ਇਸ ਮਾਮਲੇ ਵਿੱਚ ਪਰਮਜੀਤ ਸਿੰਘ ਨਾਮਕ ਵਿਅਕਤੀ ਨੇ ਖੁੱਲ੍ਹ ਕੇ ਆਵਾਜ਼ ਉਠਾਈ ਹੈ। ਉਹਨਾਂ ਨੇ ਕਿਹਾ ਹੈ ਕਿ ਆਰਟੀਆਈ ਹਰ ਨਾਗਰਿਕ ਦਾ ਹੱਕ ਹੈ, ਪਰ ਇਸ ਨੂੰ ਬਲੈਕਮੇਲਿੰਗ ਵਜੋਂ ਨਹੀਂ ਵਰਤਣ ਦੇਣਾ ਚਾਹੀਦਾ। ਹੁਣ ਲੋਕ ਉਮੀਦ ਕਰ ਰਹੇ ਨੇ ਕਿ ਇਹ ਜਾਂਚ ਗਹਿਰਾਈ ਨਾਲ ਹੋਵੇਗੀ ਤਾਂ ਜੋ ਅੰਮ੍ਰਿਤਸਰ ਵਿੱਚ ਵਿਕਾਸ ਦੇ ਪ੍ਰੋਜੈਕਟ ਅੱਗੇ ਵਧ ਸਕਣ। ਇਸ ਸਬੰਧ ਵਿੱਚ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਸੁਰੇਸ਼ ਸ਼ਰਮਾ, ਐਡਵੋਕੇਟ ਹਰਸਿਮਰਤ ਸਿੰਘ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ
ਬ੍ਰਦਰ, ਪਲੀਜ਼। ਜੋ ਇਨਸਾਫ ਹੋਏਗਾ।
ਹਾਂਜੀ।
ਪੁਲਿਸ ਵਾਲੇ ਸਹਿਯੋਗ ਕਰ ਰਹੇ ਆ।
ਪਰ ਤੁਹਾਡੇ ਕੋਲ ਪੈਸੇ ਫੜੇ ਗਏ 4 ਲੱਖ ਰੁਪਈਆ ਕਹਿੰਦੇ?
ਨਹੀਂ, ਉਹ ਮੇਰੇ ਦੁਕਾਨ ਤੇ ਕੈਮਰੇ ਲੱਗੇ ਆ, ਸਭ ਰਿਕਾਰਡ ਹੋਇਆ।
4 ਲੱਖ ਰੁਪਈਆ। ਹਾਂਜੀ।
ਸਭ ਆਨਲਾਈਨ ਕਰਾਂਗੇ। ਸਿਰਫ ਕੋਰਟ ਦਾ ਸਨਮਾਨ ਕਰਨਾ, ਕੋਰਟ 'ਚ ਪੇਸ਼ ਹੋਏ ਆ, ਇੱਕਦਮ ਬੇਦਾਗ ਹੋ ਕੇ ਨਿਕਲਾਂਗੇ।
ਅੱਛਾ ਜੀ।
ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ।
ਕਾਫੀ ਆਰਟੀਆਈ ਤੁਸੀਂ ਪਾਉਂਦੇ ਨੇ, ਬਹੁਤ ਸਾਰੀਆਂ ਆਰਟੀਆਈ ਤੁਹਾਡੇ ਵੱਲੋਂ ਪਾਈਆਂ ਗਈਆਂ ਨੇ।
ਉਹ ਮੇਰਾ ਅਧਿਕਾਰ ਹੈ।
ਪਿੱਛੇ ਕਰੀ ਜਾਂਦੇ ਮੈਨੂੰ ਤੇ।
ਮੇਰਾ ਅਧਿਕਾਰ ਹੈ।
ਪਰ 4 ਲੱਖ ਦੀ ਜਿਹੜੀ ਰਿਸ਼ਵਤ ਤੁਹਾਨੂੰ ਮੰਨਦੇ ਨਹੀਂ?
ਨਾ ਜੀ, ਸਾਰਾ ਪਲਾਨ ਕਰਕੇ ਆ ਕੇ ਸੁੱਟੇ ਗਏ ਆ। ਫਿਰ ਮੇਰੀ ਗਲਤੀ ਆ ਵੀ ਮੈਂ ਲਿਫਾਫਾ ਫੜ ਕੇ ਵਿਜੀਲੈਂਸ ਨੂੰ ਫੜਾਇਆ। ਮੇਰੇ ਹੱਥਾਂ ਤੇ ਕੋਈ ਰੰਗ ਨਹੀਂ ਪਾਇਆ ਹੋਇਆ।
ਅੱਛਾ ਜੀ।
ਕੋਈ ਰੰਗ ਨਹੀਂ ਪਾਇਆ ਹੋਇਆ। ਇਹ ਰਿਪੋਰਟ 'ਚ ਵੀ ਦਰਜ ਆ ਵੀ ਕੋਈ ਰੰਗ ਨਹੀਂ ਲੱਗਾ ਮੇਰੇ ਹੱਥਾਂ ਨੂੰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਤੁਹਾਡਾ?
3 ਦਿਨ ਦਾ, ਸੋਮਵਾਰ ਤੱਕ ਦਾ।
ਤੁਹਾਡੇ ਵੱਲੋਂ ਦੱਸਿਆ ਜਾਏਗਾ ਸਾਰਾ ਕੁਝ ਜੀ ਇਹਨਾਂ ਨੂੰ?
ਬਿਲਕੁਲ ਜੀ, ਮੌਕਾ ਮੈਂ ਬਿਲਕੁਲ ਦੱਸਾਂਗਾ ਜੀ।
ਠੀਕ ਹੈ ਜੀ।
ਮੈਨੂੰ ਸ਼ੱਕ ਹੈ ਮੀਡੀਆ ਦੁਕਾਨ ਤੋਂ ਸ਼ਹਿਰ ਵਿਜੀਲੈਂਸ, ਇਹ ਕਹਿੰਦੇ ਵੀ ਉੱਥੇ ਛੱਡ ਆਏ ਆ, ਉਹ ਬਰਾਮਦ ਕਰ ਲਓ, ਬਿਲਕੁਲ ਪਾਕ ਸਾਫ ਨਿਕਲਾਂਗਾ।
ਅੱਛਾ ਜੀ।
ਹਾਂ।
ਕੀ ਮਾਮਲਾ ਸਾਰਾ ਜਿਹੜਾ ਆਰਟੀਆਈ ਕਾਰਕੁਨ ਨੂੰ ਵਿਜੀਲੈਂਸ ਵੱਲੋਂ ਫੜਿਆ ਗਿਆ, ਕਿੰਨੇ ਦਿਨ ਦਾ ਰਿਮਾਂਡ ਹੈ ਤੇ ਕੀ ਇਹਦੀ ਨੌਬਤ ਹੈ ਕਿ ਕਾਫੀ ਸਮੇਂ ਤੇ ਆਰਟੀਆਈ ਪੈ ਰਹੀ ਹੈ, ਹੋਰ ਵੀ ਕਈ ਕਾਰਕੁਨ ਸ਼ਹਿਰ 'ਚ ਕੰਮ ਕਰਦੇ, ਉਹਨਾਂ ਦਾ ਦਾਅਵਾ ਕਿ ਅਸੀਂ ਸ਼ਹਿਰ ਦੀ ਭਲਾਈ ਲਈ, ਸਰਕਾਰ ਦਾ ਮਾਲੀਆ ਵਧਾਉਣ ਲਈ ਇਹ ਸਾਰਾ ਕੰਮ ਕਰਦੇ।
ਦੇਖੋ, ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਜੇ ਸਰਕਾਰ ਦੀ ਇਨਕਮ ਵਧਾਉਣ ਵਾਸਤੇ ਸਰਕਾਰ ਦੇ ਅਦਾਰੇ ਹੈਗੇ ਨੇ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਸਰਕਾਰ ਲਈ, ਔਰ ਜੇ ਕੋਈ ਇੰਡੀਵਿਜੂਅਲ ਬੰਦਾ ਪ੍ਰਾਈਵੇਟ ਲੈਵਲ ਤੇ ਕਹਿੰਦਾ ਮੈਂ ਸਰਕਾਰ ਦੀ ਆਮਦਨ ਵਧਾਣੀ ਹੈ, ਤੇ ਸਭ ਤੋਂ ਪਹਿਲੇ ਇਹ ਚੀਜ਼ ਸੋਚਣੀ ਚਾਹੀਦੀ ਕਿ ਉਹ ਆਪਣੀ ਆਮਦਨ ਦੀ ਗੱਲ ਕਰ ਰਿਹਾ, ਉਹ ਸੈਲਫ ਜਿਹੜੀ ਗਰੋਥ ਦੀ ਗੱਲ ਕਰਦਾ ਔਰ ਉਹ ਚ ਕਰਪਸ਼ਨ ਆ ਜਾਂਦੀ ਹੈ। ਔਰ ਅੱਜ ਜਿਹੜਾ ਇਹ ਪਰਚਾ ਦਰਜ ਹੋਇਆ, ਇਹ 37 ਨੰਬਰ ਪਰਚਾ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਨੇ ਦਰਜ ਕੀਤਾ, ਜਿਹਦੇ ਵਿੱਚ ਮੁਦਈ ਨੇ ਪਰਮਦੀਪ ਸਿੰਘ, ਜਿਹੜੇ ਰਾਜਾ ਐਂਡ ਕੰਪਨੀ ਦੇ ਡਾਇਰੈਕਟਰ ਨੇ, ਔਰ ਜਿਹੜਾ ਆਪਣਾ ਹੈਗਾ ਲੰਡਾ ਬਾਜ਼ਾਰ, ਉਹਦੇ ਵਿੱਚ ਉਹਨਾਂ ਦੀਆਂ ਦੋ ਬਿਲਡਿੰਗਸ ਨੇ ਔਰ ਉਹ ਬਿਲਡਿੰਗਸ ਨੂੰ ਕਨੈਕਟ ਕਰਕੇ ਉੱਥੇ 67 ਨੰਬਰ ਬਿਲਡਿੰਗ ਹੈ ਜਿਹਦੀ ਉਹ ਕੰਸਟਰਕਸ਼ਨ ਕਰ ਰਹੇ ਸੀ। ਫਸਟ ਫਲੋਰ ਦਾ ਉਹਨਾਂ ਨੇ, ਕਿਉਂਕਿ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਤੇ ਉਹਦੇ ਵਿੱਚ ਕਾਫੀ ਲੂਪ ਹੋਲਸ ਹੁੰਦੇ ਨੇ, ਜਿਹਦੇ ਲਈ ਸਾਨੂੰ ਅਪਲਾਈ ਕਰਨਾ ਪੈਂਦਾ, ਐਨਓਸੀ ਹੁੰਦੀਆਂ, ਪਾਸ ਹੁੰਦੀਆਂ, ਬਿਲਡਿੰਗ ਬਾਈਲਾਜ਼ ਨੇ ਜਿਹੜੇ ਕਾਰਪੋਰੇਸ਼ਨ ਦੇ ਅਦਾਰਿਆਂ ਨੇ ਸਾਨੂੰ ਦੇਣੇ ਆ, ਮਿਊਨਿਸਪਲ ਟਾਊਨ ਪਲੈਨਰ ਦੇ ਅਦਾਰਿਆਂ ਨੇ ਦੇਣੇ ਆ। ਔਰ ਕਾਫੀ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ ਜਿਹਦੇ ਵਿੱਚ ਉਹਨਾਂ ਨੂੰ ਐਨਓਸੀ ਮਿਲੀ ਵੀ ਹੋਈ ਸੀ ਤੇ ਇੱਕ ਉਹਨਾਂ ਨੇ ਫਲੋਰ ਹੋਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ। ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਹੈਗੀ ਸੀ, ਉਹਦੇ ਵਿੱਚ ਉਹਨਾਂ ਕੋਲ ਐਮਟੀਪੀ, ਏਟੀਪੀ ਜਿਹੜੇ ਪਰਮਿੰਦਰ ਸਿੰਘ ਆਏ, ਉਹਨਾਂ ਨੇ ਕਿਹਾ ਕਿ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਦੋ ਦੀਵਾਰਾਂ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੀਗਲ ਕੰਸਟਰਕਸ਼ਨ ਕਹਿ ਕੇ ਕਿ ਤੁਸੀਂ ਅਲਾਊਡ ਤੋਂ ਵੱਧ ਕੰਸਟਰਕਸ਼ਨ ਕੀਤੀ ਹੈ। ਪਰ ਨਾਲ ਦੇ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਵੇ ਸਾਡਾ ਇਹ 'ਚ ਕੋਈ ਕਸੂਰ ਨਹੀਂ ਹੈਗਾ, ਸਾਡੇ ਕੋਲ ਕੰਪਲੇਂਟਸ ਆਈਆਂ ਨੇ ਤੇ ਤਾਂ ਕਰਕੇ ਸਾਨੂੰ ਆਉਣਾ ਪੈਂਦਾ, ਇਸ ਲਈ ਤੁਸੀਂ ਗੱਲ ਕਰ ਲਓ ਜਿਹੜੇ ਆਰਟੀਆਈ ਐਕਟਿਵਿਸਟ ਆਪਣੇ ਆਪ ਨੂੰ ਕਹਿੰਦੇ ਸੁਰੇਸ਼ ਸ਼ਰਮਾ ਜੀ, ਉਹਨਾਂ ਨਾਲ। ਤੇ ਉਹਨਾਂ ਨਾਲ ਫਿਰ ਪਰਮਦੀਪ ਜੀ ਨੇ ਗੱਲ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ, ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ, ਜਿਸ ਕਰਕੇ ਜੇ ਤੁਸੀਂ ਆਪਣੀ ਚਾਹੁੰਦੇ ਹੋ ਕਿ ਐਨਓਸੀ ਪਾਸ ਹੋ ਜਾਏ ਜਾਂ ਬਿਲਡਿੰਗ ਨੂੰ ਨਾ ਤੋੜਿਆ ਜਾਵੇ, ਤੇ ਉਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ, ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ। ਔਰ ਇਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਮੈਂ ਆਲਰੇਡੀ ਐਨਓਸੀ ਦੇ ਪੈਸੇ ਖਰਚੇ ਨੇ, 7 ਲੱਖ is too much amount.
ਇਹਨਾਂ ਵੱਲੋਂ ਕਿੰਨੇ ਪੈਸੇ ਦਿੱਤੇ ਗਏ?
ਤੇ ਇਹਨਾਂ ਨੇ ਜਦੋਂ ਉਹਦੇ ਆਫਿਸ ਜਾ ਕੇ ਗੱਲ ਕੀਤੀ ਤੇ ਡੀਲ ਫਾਈਨਲਾਈਜ਼ ਹੋਈ ਕਿ ਪਹਿਲੇ 4 ਲੱਖ ਰੁਪਏ ਤੁਸੀਂ ਦੇ ਦਿਓ। ਔਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਹ ਸੁਰੇਸ਼ ਸ਼ਰਮਾ ਜੀ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋਲ 4 ਲੱਖ ਰੁਪਏ ਲਿਆ। ਤੇ ਮੀਨ ਟਾਈਮ ਇਹਨਾਂ ਦੀ ਪਰਮਦੀਪ ਸਿੰਘ ਜਿਹੜੇ ਸ਼ਹਿਰ ਦੇ ਉਹੋ ਜਿਹੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ਅਦਾਰੇ ਨੇ ਅੰਮ੍ਰਿਤਸਰ ਦੇ ਵਿੱਚ, ਤੁਸੀਂ ਜਾਣਦੇ ਹੋ ਕਿਉਂ ਨਹੀਂ ਗਰੋ ਕਰ ਰਹੇ? ਕਿਉਂਕਿ ਹਰ ਇੱਕ ਬਿਲਡਿੰਗ ਲੈਣ ਵਾਸਤੇ ਲੈਂਡ ਲੈਣ ਤੋਂ ਲੈ ਕੇ ਕੰਸਟਰਕਸ਼ਨ ਤੱਕ ਇੰਨੇ ਕੁ ਲੂਪ ਹੋਲਸ ਨੇ, ਮੈਨੂੰ ਲੱਗਦਾ ਕਿ ਕੋਈ ਵੀ ਉਹ ਲੂਪ ਹੋਲਸ ਇਨ ਬਿਨ ਪੂਰੇ ਨਹੀਂ ਕਰ ਸਕਦਾ। ਜੇ ਥੋੜੀ ਜਿਹੀ ਕਮੀ ਰਹਿ ਗਈ, ਉਹਦੇ 'ਚ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ, ਕੰਪਾਊਂਡਿੰਗ ਹੋਣੀ ਚਾਹੀਦੀ ਹੈ। ਔਰ ਉਹਨਾਂ ਦਾ ਦਿਲ ਜਿਹੜਾ ਸਮਝੋ ਕਿ ਉਹਨਾਂ ਦਾ ਜ਼ਮੀਰ ਜਾਗਿਆ ਔਰ ਜ਼ਮੀਰ ਜਾਗਣ ਦੇ ਨਾਲ ਹੀ ਫਾਈਲਡ ਕੰਪਲੇਂਟ, ਉਹਦੇ ਵਿੱਚ ਟਰੈਪ ਦੇ ਵਿੱਚ ਇਹਨਾਂ ਕੋਲੋਂ ਉਹੀ 4 ਲੱਖ ਰੁਪਇਆ ਰਿਕਵਰ ਹੋਇਆ ਔਰ ਰੰਗੇ ਹੱਥੀਂ ਉਹਨਾਂ ਨੂੰ ਫੜਿਆ ਗਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਵਾਇਆ ਸੀ ਡਿਊਟੀ ਮੈਜਿਸਟ੍ਰੇਟ, ਇਲਾਕਾ ਮੈਜਿਸਟ੍ਰੇਟ ਦੇ, ਜਿੱਥੇ 5 ਦਿਨ ਦਾ ਰਿਮਾਂਡ ਮੰਗਿਆ। ਪਰ ਜਿਹੜਾ ਰੀਜ਼ਨ ਸੀ ਰਿਮਾਂਡ ਦਾ, ਉਹ ਸੀ ਕਿ ਇਹਨਾਂ ਦੀਆਂ ਬੇਨਾਮੀ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਦਾ ਪਤਾ ਕਰਨਾ ਕਿ ਕਿੰਨੀ ਦੇਰ ਤੋਂ ਇਹ ਆਪਣੇ ਆਰਟੀਆਈ ਐਕਟਿਵਿਸਟ ਹੋਣ ਦਾ ਨਜਾਇਜ਼ ਫਾਇਦਾ ਉਠਾ ਕੇ ਕਿੰਨੇ ਲੋਕਾਂ ਕੋਲੋਂ ਇਹਨਾਂ ਨੇ ਇਹੋ ਜਿਹੇ ਪੈਸੇ ਲਏ ਹੋਣੇ ਆ ਔਰ ਲਿੱਤੇ ਆ।
ਇਹਦਾ ਆਰਟੀਆਈ ਪਾ ਕੇ ਕਿੰਨਾ ਕੁ ਫਾਇਦਾ?